ਹੇ ਮਾਈ ਭਾਨੀ ਕਾਫੀ ਪਿੱਛੇ ਚੱਲ ਗਏ ਤੁਸੀਂ ਕਿਵੇਂ ਦੱਸ ਦਿੱਤੀ ਸਰ ਜੇ ਆਪਾਂ ਦੇਖਣ ਆਏ ਆ ਪਰ ਇਹ ਆ ਕਿ ਦੇਖੋ ਜਿੰਨੇ ਵੋਟਾਂ ਪਾਈਆਂ ਵਾ ਅਸੀਂ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਆਂ ਪਰਮਾਤਮਾ ਰੱਬ ਚਰਨੀ ਕਲਾ ਵਿਚ ਅਸੀਂ ਪਹਿਲਾਂ ਰੱਬ ਦਾ ਨਾਮ ਲੈ ਲਈ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੈ ਪੀਂ ਜੈ ਭਰਤ ਜੈ ਭਗਵਾਨ ਵਾਲਮੀਨ ਜੈ ਗੁਰੂ ਵਿਦਾਸਤਾਨਤਾ ਸ੍ਰੀ ਗੁਰੂ ਵਿਦਾਸ ਮਾਰੇ ਹਾਲੇਲੂਇਆ ਗੌਸਵਾ ਖੁਸ਼ੀ ਅੰਦ ਅੱਲਾਹ ਤਾਲਾ ਸਭ ਨੂੰ ਖੁਸ਼ ਰੱਖੇ ਤੂੰ ਰੰਗਾਰ ਮੈਂ ਤੇਰੀ ਸ਼ਨਾ ਮੈਨੂੰ ਬਖਸ਼ ਲੋ ਜਕਾਰਾ ਮਾ ਚਿੰਤਪੂਰਿੰਦਾ ਸਭ ਮਾਦਾ ਚਿੰਤਪੂਰਿੰਦੀ ਕਿਰ ਅੱਜ ਜੀ ਬੱਬਾ ਅੱਜ ਆਪਾਂ ਜਿਹੜੀ ਵੋਟ ਵਾਣਾ ਇਹ ਹੱਕ ਸੱਚ ਦੀ ਵੋਟ ਆ ਅਗਲੀ ਵਾਰ 4599 ਪੈਸੇ ਦੀ ਤੇ ਮੈਨੂੰ ਲੋਕਾਂ ਨੇ ਕਿਹਾ ਵਕਤ ਜਿੱਤੂਗਾ ਤੇ ਜੇ ਜਿੱਤੂੰਗਾ ਜੇਕਰ ਅੱਤ ਕੀ ਮੈਂ ਨਾ ਜਿੱਤਿਆ ਅਗਲੀ ਵਾਰ ਮੈਂ ਇਲੈਕਸ਼ਨ ਕਦੀ ਨਹੀਂ ਲੜੂਗਾ ਬਸ ਉਸ ਤੋਂ ਬਾਅਦ ਮੇਰੀ ਫਿਲਮਾਂ ਚੱਲ ਰਹੀਆਂ ਨੇ ਮੈਂ ਸਸਕੁਟ ਨਹੀਂ ਪਾਰਟ 2 ਫਿਲਮ ਆ 9 ਫਿਲਮਾਂ ਮੇਰੀ ਹੋਰ ਚੱਲਦੀਆਂ ਪਈਆਂ ਫਿਰ ਮੈਂ ਰਾਜਨੀਤੀ ਸਾਰੀ ਛੱਡ ਦੇਣੀ ਹੈ ਕਿਉਂਕਿ ਲਾਸਟ ਵਾਰੀ ਆ ਇਸ ਤੋਂ ਬਾਅਦ ਮੈਂ ਕਦੀ ਜ਼ਿੰਦਗੀ ਤੇ ਇਲੈਕਸ਼ਨ ਨਹੀਂ ਲੜੂਗਾ ਪਹਿਲਾਂ ਵੀ ਤੁਸੀਂ ਇਹੀ ਕਿਹਾ ਸੀ ਮੈਂ ਰਾਜਨੀਤੀ ਛੱਡ ਦੇਣੀ ਹੈ ਇਹਨਾਂ ਮੈਂ ਕਿਹਾ ਸੀ ਲੋਕਾਂ ਕਿ ਹੁਣ ਮੇ 3.5 ਤੋਂ 4 ਲੱਖ ਰੁਪਏ ਕਰਜ਼ਾ ਹੋ ਗਿਆ ਵਾ ਇਸ ਕਰਕੇ ਯਾਰ ਹੁਣ ਮੈਂ ਆਪਣੇ ਬੱਚਿਆਂ ਕਰਸਾਉਂਦਾ ਪਿਆ ਵੀ ਮੈਂ ਆਪਣੇ ਬੱਚੇ ਆ ਦੇਖੋ ਇੱਕ ਕੰਮ ਦੀ ਮੋਟਰਸਾਈਕਲ ਕਿਦਾਂ ਦਾ ਵਾ ਆ ਦੇਖੋ ਮੋਟਰਸਾਈਕਲ ਇਹ ਮੂਹ ਨਹੀਂ ਦੀ ਕੋਈ ਮਾਈਕ ਨਹੀਂ ਪਹਲੇ ਕਨ ਫੋਟੋ ਮੋਟਰਸਾਈਕਲ ਲੈ ਲਓ ਵੀ ਦੇਖਾ ਦਿਓ ਹਾਲਾਤ ਵੀ ਕਿਉਂ ਜਿਵੇਂ ਬਣੇ ਨੇ ਜਿੱਦੇ ਚੰਨੀ ਸਾਹ ਨਾਲ ਬੈਠੇ ਸੀ ਕੀ ਗੱਲਬਾਤ ਹੋਈ ਉਹਨਾਂ ਨਾਲ ਦੇਖੋ ਬਾਈ ਖੜੇ ਵੋਟਾ ਹੋ ਗਿਆ ਸੀ ਸਾਵੇਂ ਰਾਤੀ 11:30 ਫੋਨ ਆਇਆ ਭਾਜੀ ਕਹਿੰਦੇ ਵੀ ਕਿੱਦਾਂ ਮੈਂ ਹਾਂਜੀ ਸਰ ਬਹੁਤ ਵਧੀਆ ਵੀ ਕਹਿੰਦੇ ਕੌਣ ਅੱਗੇ ਜਾਊਗਾ ਮੈਂ ਕਹਿੰਦਾ ਅੱਗੇ ਤੇ ਮੈਂ ਜਾਊਂਗਾ ਚੱਲੀ ਚੱਲੀ ਜਿੰਨੇ ਇਨਸਾਨ ਅੱਗੇ ਜਾ ਰਹੇ ਨੇ ਤੇ ਵੀ ਮੈਨੂੰ ਡਰ ਵੀ ਇਸ ਵਕਤ ਕਰਨਜੀਤ ਸਿੰਘ ਜੰਨੀ ਹੋਰੀ ਆ ਅੱਗੇ ਜਾ ਰਹੇ ਨੇ ਨਹੀਂ ਉਹਨਾਂ ਨੇ ਮੈਨੂੰ ਖੁਦ ਕਿਆ ਸੀ ਕਿ ਮੈਨੂੰ ਡਰ ਨਹੀਂ ਕਿਰਾ ਸੀ ਜਿਹੜਾ ਕੋਈ ਪੰਡਤ ਵੀ ਪੰਜਾਬ ਦੇ ਵਿੱਚ ਇੱਕ ਬੰਦਾ ਵਾ ਜਿਹੜਾ ਮਹਾਨਦਾਰ ਬੰਦਾ ਵਾ ਜਿਹੜਾ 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 ਵੋਟਾਂ ਲੈ ਕੇ ਜਾਊਗਾ ਤਜਰਾ ਵੀ ਫਿਲਮਾਂ ਦੇ ਵਿੱਚ ਵੀ ਨੀਮਾ ਸਾਫਗੁਰਨੀ ਪਾਰਟ 2 ਫਿਲਮ ਆਈ ਹੈ ਜਿਹਦੀ ਹੋਰ ਵੀ ਨੋ ਫਿਲਮਾਂ ਜਿਹਦੀ ਜਿਹਦੀ ਆਰੀਆ ਬੰਦੇ ਦੀਆਂ ਮੇਰੀ ਵਾਈਸ ਵੀ ਫਿਲਮ ਦੇ ਵਿੱਚ ਆਪਾਂ ਰੋਲ ਕਰ ਰਹੇ ਆ ਜੀ ਰਿਸ਼ਭਾ ਦਾਮਨ ਦੇ ਮੁੰਡਾ ਵੱਡੀ ਰੀਤ ਤੇ ਵੱਡੀਆਂ ਫਿਲਮਾਂ ਸਾਡੀਆਂ ਵਾਂ ਵੱਡੇ ਪਰਦੇ ਵਾਲੀਆਂ ਫਿਲਮਾਂ ਵਾਂ ਕਰਲਾ ਮਾੜਾ ਵੀ ਸਾਰਿਆਂ ਵਿੱਚ ਆਪਾਂ ਜਾ ਰਹੇ ਜੀ ਤੇ ਆਪਾਂ ਅੰਦਰ ਜਾ ਗਿੰਦੀ ਕਰਕੇ ਦੇਖਦੇ ਆ ਫਿਰ ਉਸ ਤੋਂ ਬਾਅਦ ਔਰ ਇੱਕ ਆਪਾਂ ਸੰਵਿਧਾਨ ਨੂੰ ਬਚਾਉਣ ਵਾਸਤੇ ਖੜੇ ਸੀਗੇ ਜੇ ਅੱਜ ਦੇਖੋ ਸਾਡੇ ਮਾਨਯੋਗ ਪ੍ਰਧਾਨ ਮੰਤਰੀ ਜੀ ਨਰਿੰਦਰ ਮੋਦੀ ਸਾਹਿਬ ਜੀ ਨੇ ਬਿਆਨ ਆਇਆ ਸੀ ਕਿਸੇ ਟਾਈਮ ਦਿੱਤੇ ਵੀ ਮੈਂ ਇਹ ਸੰਵਿਧਾਨ ਹੈ ਜੀ ਡਾਕਟਰ ਭਿੰਦਰ baba sahab ਦਾ ਸੰਵਿਧਾਨ ਹੈ ਮੈਂ ਉਹ ਰક્ષਣ ਨੂੰ ਨਹੀਂ ਮੰਨਦਾ ਅੱਜ ਇਹ ਗੱਲ ਕਰੀਏ ਅਮਰਿਤਪਾਲ ਵੀ ਜੇਲ੍ਹ ਚ ਬੈਠਾ ਅੱਜ ਉਹਨੂੰ ਸਾਡੇ ਸੰਵਿਧਾਨ ਦੀ ਲੋੜ ਪੈ ਗਈ ਹੈ ਉਹ ਕਹਿੰਦਾ ਸੀ ਕਿ ਸਾਹਮਣੂ ਆਪਣਾ ਸੰਵਿਧਾਨ ਜੇ ਅਮਰਿਤਪਾਲ ਵਰਗੇ ਜੇਲ੍ਹ ਦੇ ਵਿੱਚ ਰਹਿ ਕੇ ਜੇ ਉਹਨਾਂ ਨੇ ਉਹਨਾਂ ਨੇ ਵੀ ਸਾਡੇ ਸੰਵਿਧਾਨ ਨੂੰ ਮੰਨਿਆ ਵਾ ਉਹ ਸਾਡੇ ਸੰਵਿਧਾਨ ਦਾ ਹੀ ਸਾਰਾ ਕੰਮ ਵਾ ਜੇ ਸਾਡਾ ਸੰਵਿਧਾਨ ਨਾ ਹੁੰਦਾ ਅੱਜ ਇਹ ਦੇਸ਼ ਨਾ ਹੁੰਦਾ ਜੇ ਸਾਡਾ ਸੰਵਿਧਾਨ ਨਾ ਹੁੰਦਾ ਰਾਸ਼ਟਰਪਤੀ ਨਾ ਹੁੰਦਾ ਜੇ ਸਾਡਾ ਸੰਵਿਧਾਨ ਨਾ ਹੁੰਦਾ ਪ੍ਰਧਾਨ ਮੰਤਰੀ ਨਾ ਹੁੰਦਾ ਜੇ ਸਾਡਾ ਦੇਸ਼ ਜੇ ਸੰਵਿਧਾਨ ਨਾ ਹੁੰਦਾ ਮੁੱਖ ਮੰਤਰੀ ਐਮਐਲਏ ਐਮਪੀ ਕੌਂਸਲਰ ਔਰ ਜੇ ਗੱਲ ਕਰੀਏ ਪਿੰਡ ਦਾ ਸਰਪੰਚ ਨਾ ਹੁੰਦਾ ਡਾਕਟਰ ਪੀਰਾਉ ਬਾਬਾ ਸਾਹਿਬ ਦੀ ਜਨ ਜੱਜ ਅਮ੍ਰਿਤਪਾਲ ਜੇਲ੍ਹ ਦੇ ਵਿੱਚੋਂ ਇਲੈਕਸ਼ਨ ਲੜ ਰਹੇ ਹਨ ਉਹ ਸਾਡੇ ਜਿਹੜੇ ਡਾਕਟਰ ਪੀਰਾਉ ਬਾਬਾ ਸਾਹਿਬ ਦਾ ਸੰਵਿਧਾਨ ਹੈ ਉਹਨੂੰ ਮੰਨੇ ਉਹਨਾਂ ਨੇ ਕਿਸ ਤਰ੍ਹਾਂ ਤੇ ਕਹਿ ਦਿੱਤਾ ਸੀਗਾ ਵੀ ਅਸੀਂ ਨਹੀਂ ਮੰਨਾਂ ਕਿਸ ਤਰ੍ਹਾਂ ਮੈਂ ਵੀ ਕਿਹਾ ਸੀਗਾ ਜਦੋਂ ਮੈਂ ਫੈਲ ਪਰ ਕਹਿ ਸੀ ਮੈਂ ਕਿਹਾ ਮੈਨੂੰ ਭਾਈ ਵੋਟ ਪਾਵੇਂ ਨਾ ਪਾਵੇ ਅਮਰਿਤਪਾਲ ਨੂੰ ਤੁਸੀਂ ਸਾਰੇ ਆਣੇ ਵੋਟ ਪਾ ਕੇ ਜਿਤਾ ਦਿਓ ਅਮਰਿਤਪਾਲ ਜਿੱਤੇ ਦੇਖੋ ਅਮਰਿਤਪਾਲ ਜਿੱਤੂਗਾ ਤੇ ਚੰਨੀ ਚਰਨ ਦੀ ਚੰਨੀ ਦਾ ਜਿਹੜਾ ਮੁਕਾਬਲਾ ਸੀਗਾ ਮਹਿਨਾ ਸੀਗਾ ਭਾਈ ਦਾ ਪਰ ਉਹ ਅੱਗੇ ਚੱਲ ਗਿਆ ਤੇ ਜਿਹੜੇ ਬੰਦੇ ਵੈਸੇ ਤਾਂ ਉਹਨਾਂ ਨੇ ਮੈਨੂੰ ਬੇਇੱਜ਼ਤ ਗਿਆ ਸੀ ਕਰ ਉਹਨਾਂ ਦੇ ਨਾਲ ਖਾਣਾ ਖਾਦਾ ਉਹ ਰੱਬੂ ਬੰਦੇ ਆ ਜੀ ਉਹਨਾਂ ਵਰਗੇ ਬੰਦੇ ਦੁਨੀਆ ਦੇ ਵਿੱਚ ਮੈਂ ਨਹੀਂ ਦੇਖੇ ਕਦੀ ਜਿਹੜਾ ਕੈਂਡੀਡੇਟ ਚਰਨਜੀਤ ਚੱਲ ਨਹੀਂ ਆ ਰਿਹਾ ਮੈਂ ਵੀ ਗੱਲ ਕਰ ਰਿਹਾ ਜਿਮਨੀ ਚੋਨਾ ਜ 4300 ਦੇ ਕਰੀਬ ਵੋਟ ਪਈ ਹੈ ਇਸ ਵਾਰ ਤੇ ਜੋ ਹੈ ਬੋਰਡ ਕਿਹੜੇ ਨੀਟੂ ਨੂੰ ਨਜ਼ਰ ਨਹੀਂ ਆ ਰਹੀ ਹੈ ਕਿ ਕੀ ਕਹਣਾ ਹੈ 1000 ਵੋਟਾਂ ਪਈਆਂ ਮੈਂ ਕਹਿੰਦਾ ਦੇਖੋ ਜੀ ਜੇ ਐਸ ਕੀ ਨੀਟੂ ਨਾ ਜਿੱਤਿਆ ਤੇ ਆਣ ਵਾਲਾ ਤੁਹਾਨੂੰ 4 ਮਹੀਨਿਆਂ ਵਿੱਚ ਅਗਰ ਇਹੀ ਲੋਕਾਂ ਦਾ ਨਾਮ ਇਹਨੂੰ ਕਹੂਗੇ ਕੱਲ ਨੂੰ ਵੀ ਤੂੰ ਬਰਾਵਾ ਦੇਸ਼ ਦਾ ਦੇ ਇੱਕ ਵਾਰੀ ਸਿਰ ਮੈਂ 4 ਘੰਟੇ ਵਾਸਤੇ ਪ੍ਰਧਾਨ ਮੰਤਰੀ ਬੰਨਣਾ ਚਾਹੁੰਦਾ ਵਾ ਜਿਹੜਾ ਪ੍ਰਧਾਨ ਮੰਤਰੀ ਸਾਹਿਬ 15 ਸਾਲ ਚ ਕੰਮ ਨਹੀਂ ਕਰ ਸਕਿਆ ਨਾ ਮੈਂ 4 ਘੰਟੇ ਵਾਸਤੇ ਇੰਡੀਆ ਅਮੀਰ ਕਰਕੇ ਦਿਖਾ ਦੂਗਾ ਜੇ ਮੈਂ ਐਮਪੀ ਬੰਦਾ ਜੇ ਮੈਂ ਐਮਪੀ ਬੰਦਾ ਤੇ ਮੈਂ ਦੂਜੇ ਦਿਨ ਮੁੱਲ ਮੋੜ ਦੇਣਾ ਸੀਗਾ ਹਾਂ ਜੀ ਇਹ ਨੂੰ 5 ਵੋਟਾਂ ਤੱਕੇ ਮਿਲੀਆਂ ਸੀ ਪਹਿਲੀ ਵਾਰੀ ਹੁਣ ਕਿੰਨੀ ਨਹੀਂ ਆ ਆ ਜਿਹੜੇ ਸ਼ਰਮਾ ਸਾਹਿਬ ਆ ਨਾ ਇਹ ਮੋਦੀ ਸਾਹਿਬ ਦੇ ਬਿਲਕੁਲ ਰਾਈਟ ਹੈਂਡ ਆ ਮੋਦੀ ਸਾਹਿਬ ਨੂੰ ਐਦਾਂ ਚੰਬੜਿਆ ਜਿਵੇਂ ਮੋਦੀ ਸਾਹਿਬ ਦਾ ਨਾ ਮੈਂ ਟਾਈਮ ਕਰ ਲਿਆ ਠੀਕ ਠੀਕ